ਦੇਖੋ, ਮੈਂ ਬਿਲਕੁਲ ਕਹਿਣਾ ਰੇਟ ਸਹੀ ਮਿਲਣਾ ਚਾਹੀਦਾ। ਰੇਟ ਦਾ ਕੀ ਹਿਸਾਬ ਹੁੰਦਾ? ਮੰਨ ਲਓ ਅੱਜ ਚਾਲੀ ਰੁਪਏ feed ਦਾ ਰੇਟ ਹੈ, ਮੰਨ ਲਓ ਆਪਾਂ ਪੈਂਤੀ ਚਾਲੀ ਰੁਪਏ feed ਦਾ ਰੇਟ ਹੁੰਦਾ ਜਦੋਂ, ਤਾਂ ਗਾਂ ਦਾ ਦੁੱਧ ਸੱਠ ਰੁਪਏ ਤੇ ਮੱਝ ਦਾ ਦੁੱਧ ਅੱਸੀ ਰੁਪਏ ਵਿਕਣਾ ਚਾਹੀਦਾ। ਇਹ ਮਿਨੀਮਮ ਰੇਟ ਹੈ।
ਹੂੰ
ਇਹ ਤੇ ਐਟ ਪਾਰ ਅਸੀਂ ਕਹਿੰਦੇ ਵੀ ਜੇ ਗਾਂ ਦਾ ਦੁੱਧ ਚਾਲੀ ਰੁਪਏ feed ਪਾ ਕੇ ਸੱਠ ਰੁਪਏ ਵਿਕੂਗਾ, ਡੇਢ ਗੁਣਾ, ਤਾਂ ਬੰਦੇ ਦਾ ਘਾਟਾ ਨਹੀਂ ਪਊਗਾ, ਬਰਾਬਰ ਹੋ ਜਾਊਗਾ, ਹਨਾ। ਇਹ 'ਚ ਸਾਰੇ ਖਰਚੇ ਲਾਉਣੇ ਆਪਾਂ, ਚਾਰੇ ਦਾ ਖਰਚਾ, feed ਦਾ ਖਰਚਾ, ਲੇਬਰ ਦਾ ਖਰਚਾ, ਜਿਹੜੇ ਆਪ ਅਸੀਂ ਦੋ ਬੰਦੇ, ਇੱਕ ਦੋ ਪਸ਼ੂਆਂ ਨਾਲ ਅਸੀਂ ਦੋ ਬੰਦੇ ਹੀ ਬੰਨੇ ਹੁੰਦੇ ਆ ਨਾ, ਵੀ ਜੇ ਇੱਕ ਜਾਊਗਾ ਕਿਤੇ ਦੂਜਾ ਧਾਰ ਚੋਊਗਾ।
ਬਿਲਕੁਲ।
ਮੱਝਾਂ 'ਚ ਅਸੀਂ ਕਹਿੰਦੇ ਜਿੰਨੀ feed ਦਾ ਰੇਟ ਆ ਉਹ ਡਬਲ ਹੋਣਾ ਚਾਹੀਦਾ। ਜੇ ਚਾਲੀ feed ਦਾ ਰੇਟ ਹੈ ਤਾਂ ਅੱਸੀ ਹੋਣਾ ਚਾਹੀਦਾ।
ਤਾਂ ਸਭ ਤੋਂ ਵੱਡਾ dairy ਫਾਰਮਾਂ ਦੇ ਫੇਲ ਹੋਣ ਦਾ ਕੀ ਕਾਰਨ ਹੈ? ਕਿਉਂਕਿ ਜਦੋਂ ਇਹ ਆਮ ਗੱਲ ਹੁੰਦੀ ਹੈ, ਲੋਕ ਸੱਥਾਂ ਦੇ ਵਿੱਚ, ਇਕੱਠਾਂ ਦੇ ਵਿੱਚ ਇਸ ਕਿੱਤੇ ਨੂੰ ਕਰਨ ਵਾਲੇ, ਇਸ ਕਿੱਤੇ ਦੇ ਉੱਤੇ ਰਾਏ ਰੱਖਣ ਵਾਲੇ ਗੱਲਾਂ ਕਰਦੇ ਨੇ, ਤਾਂ ਇੱਕੋ ਕਾਰਨ ਗਿਣਾ ਦਿੰਦੇ ਨੇ ਕਿ ਦੁੱਧ ਦਾ ਵਾਜਿਬ ਭਾਅ ਨਾ ਮਿਲਣਾ ਇੱਕ ਸਭ ਤੋਂ ਵੱਡਾ ਕਾਰਨ ਹੈ ਜਿਹੜਾ ਇਸ ਧੰਦੇ ਨੂੰ ਲੈ ਡੁੱਬਦਾ ਹੈ।
ਇਹ ਗੱਲ ਦੋ ਸੌ ਪਰਸੈਂਟ ਸਹੀ ਹੈ।
ਜੀ।
ਅਸੀਂ ਲੋਕ ਨਾ ਮੰਨ ਲਓ ਜਿਵੇਂ ਹੁਣ ਮੇਰੇ ਪਿਤਾ ਜੀ, ਦਾਦਾ ਜੀ, ਅਸੀਂ ਪਸ਼ੂ ਰੱਖਦੇ ਸੀ ਪਿੰਡ। ਦਾਦਾ ਜੀ ਸਾਡੇ ਅਨਪੜ੍ਹ ਸੀਗੇ, ਪਿਤਾ ਜੀ ਬਹੁਤ ਪੜ੍ਹੇ ਲਿਖੇ ਸੀਗੇ, ਅਸੀਂ ਵੀ ਪੜ੍ਹਾਈ ਲਿਖਾਈ ਕਰ ਲਈ। ਪਹਿਲੀ ਗੱਲ ਤਾਂ dairy farming ਦਾ ਜਦੋਂ ਗੱਲ ਹੁੰਦੀ ਹੈ ਨਾ, ਅਸੀਂ ਪੜ੍ਹੇ ਲਿਖੇ, ਅਸੀਂ ਡਾਕਟਰ ਬਣ ਗਏ, ਅਸੀਂ ਕਦੇ ਇਹ ਨਾ ਮੰਨੀਏ ਵੀ ਸਾਨੂੰ ਬਹੁਤ ਜ਼ਿਆਦਾ ਲੋਕਾਂ ਨਾਲੋਂ ਪਤਾ ਹੈ। ਹਾਂ, ਅਸੀਂ ਵਿਸ਼ਿਆਂ ਬਾਰੇ ਚਰਚਾ ਕਰ ਸਕਦੇ ਜਿਵੇਂ ਆਪਾਂ ਅੱਜ ਕਰ ਰਹੇ ਹਾਂ। ਤੁਸੀਂ ਗੱਲ ਕੀਤੀ ਹੈ dairy farming ਦੇ ਫੇਲ ਹੋਣ ਦੀ, ਦੋ ਸੌ ਪਰਸੈਂਟ ਸਹੀ ਹੈ।
ਦੋ ਸੌ ਪਰਸੈਂਟ ਸਹੀ ਹੈ, ਦੁੱਧ ਦਾ ਰੇਟ ਵੱਡਾ ਇੱਕ ਮਸਲਾ ਹੈ।
ਦੁੱਧ ਦਾ ਰੇਟ ਵੱਡਾ ਇੱਕ ਮਸਲਾ ਹੈ। ਗਰਮੀਆਂ 'ਚ ਦੁੱਧ ਸਾਡੇ ਕੋਲੇ ਘਟ ਜਾਂਦਾ ਹੈ, ਰੇਟ ਵੱਧ ਜਾਂਦੇ ਹੈ।
ਜੀ।
ਸਰਦੀਆਂ 'ਚ ਅੱਜ ਵੀ ਉਹੀ ਹਾਲਾਤ ਨੇ। ਮੈਂ ਬਹੁਤ ਸਾਰੇ ਬੰਦਿਆਂ ਨੂੰ ਮਿਲਦਾ, ਬਹੁਤ ਸਾਰੇ ਅਦਾਰੇ ਦੁੱਧ ਨਹੀਂ ਚੱਕਦੇ, ਰੇਟ ਘਟਾ ਦਿੰਦੇ ਆ। ਤਿਉਹਾਰਾਂ ਦਾ ਸੀਜ਼ਨ ਲੰਘਿਆ ਤੇ ਰੇਟ ਘਟ ਗਿਆ। ਦੇਖੋ, Punjab ਦੇ ਵਿੱਚ ਵੀ, Punjab ਦੇ ਲੋਕੀ ਕਹਿੰਦੇ ਵੀ ਇੱਥੇ ਸਹਿਕਾਰੀ ਅਦਾਰੇ ਬਹੁਤ ਮਜ਼ਬੂਤ ਨੇ, ਪਰ ਦੁੱਧ ਦੇ ਰੇਟ ਦਾ Punjab 'ਚ ਵੀ ਕੋਈ ਵਧੀਆ ਹਾਲ ਨਹੀਂ। ਜਿਹੜੇ ਲੋਕ ਇਹ ਕਹਿੰਦੇ ਨੇ ਵੀ ਇੱਦਾਂ ਨਹੀਂ ਇੱਦਾਂ, ਇੱਦਾਂ ਨਹੀਂ ਇੱਦਾਂ, ਮੈਂ ਉਹਨਾਂ ਨੂੰ ਕਹਿਣਾ ਨਾ ਘਰੇ ਪਸ਼ੂ ਰੱਖੋ। ਅਸੀਂ ਆਪਦੇ ਫਾਰਮ ਤੇ ਰੌਣੀ ਇੱਥੇ ਸਾਡੇ ਕੋਲੇ ਪੰਜ ਸੌ ਦੇ ਕਰੀਬ ਪਸ਼ੂ ਇੱਥੇ। ਅਸੀਂ ਜ਼ਮੀਨੀ ਹਕੀਕਤ ਤੋਂ ਮੈਂ ਜਾਣੂ ਹਾਂ, ਹਜ਼ਾਰਾਂ ਬੰਦੇ ਮੇਰੇ ਨਾਲ ਜੁੜੇ ਹੋਏ ਆ। ਦੁੱਧ ਦਾ ਰੇਟ ਇੱਕ ਵੱਡਾ ਕਾਰਨ ਹੈ, ਪਰ ਕੱਲਾ ਦੁੱਧ ਦਾ ਰੇਟ ਇੱਕ ਕਾਰਨ ਸਭ ਤੋਂ ਵੱਡਾ ਕਾਰਨ ਹੈ, ਪਰ ਇੱਕੋ ਇੱਕ ਕਾਰਨ ਨਹੀਂ ਹੈਗਾ, ਦਸ ਕਾਰਨ ਹੋਰ ਨੇ, ਇਹਨਾਂ ਬਾਰੇ ਗੱਲ ਕਰਾਂਗੇ ਆਪਾਂ।
ਜੀ।
ਦੇਖੋ, ਮੈਂ ਬਿਲਕੁਲ ਕਹਿਣਾ ਰੇਟ ਸਹੀ ਮਿਲਣਾ ਚਾਹੀਦਾ। ਰੇਟ ਦਾ ਕੀ ਹਿਸਾਬ ਹੁੰਦਾ? ਮੰਨ ਲਓ ਅੱਜ ਚਾਲੀ ਰੁਪਏ feed ਦਾ ਰੇਟ ਹੈ, ਮੰਨ ਲਓ ਆਪਾਂ ਪੈਂਤੀ ਚਾਲੀ ਰੁਪਏ feed ਦਾ ਰੇਟ ਹੁੰਦਾ ਜਦੋਂ, ਤਾਂ ਗਾਂ ਦਾ ਦੁੱਧ ਸੱਠ ਰੁਪਏ ਤੇ ਮੱਝ ਦਾ ਦੁੱਧ ਅੱਸੀ ਰੁਪਏ ਵਿਕਣਾ ਚਾਹੀਦਾ, ਇਹ ਮਿਨੀਮਮ ਰੇਟ ਹੈ।
ਹੂੰ
ਇਹ ਤੇ ਐਟ ਪਾਰ ਅਸੀਂ ਕਹਿੰਦੇ ਵੀ ਜੇ ਗਾਂ ਦਾ ਦੁੱਧ ਚਾਲੀ ਰੁਪਏ feed ਪਾ ਕੇ ਸੱਠ ਰੁਪਏ ਵਿਕੂਗਾ, ਡੇਢ ਗੁਣਾ, ਤਾਂ ਬੰਦੇ ਦਾ ਘਾਟਾ ਨਹੀਂ ਪਊਗਾ, ਬਰਾਬਰ ਹੋ ਜਾਊਗਾ, ਹਨਾ। ਇਹ 'ਚ ਸਾਰੇ ਖਰਚੇ ਲਾਉਣੇ ਆਪਾਂ, ਚਾਰੇ ਦਾ ਖਰਚਾ, feed ਦਾ ਖਰਚਾ, ਲੇਬਰ ਦਾ ਖਰਚਾ, ਜਿਹੜੇ ਆਪ ਅਸੀਂ ਦੋ ਬੰਦੇ, ਇੱਕ ਦੋ ਪਸ਼ੂਆਂ ਨਾਲ ਅਸੀਂ ਦੋ ਬੰਦੇ ਹੀ ਬੰਨੇ ਹੁੰਦੇ ਆ ਨਾ, ਵੀ ਜੇ ਇੱਕ ਜਾਊਗਾ ਕਿਤੇ ਦੂਜਾ ਧਾਰ ਚੋਊਗਾ।
ਬਿਲਕੁਲ।
ਮੱਝਾਂ 'ਚ ਅਸੀਂ ਕਹਿੰਦੇ ਜਿੰਨੀ feed ਦਾ ਰੇਟ ਆ ਉਹ ਤੋਂ ਡਬਲ ਹੋਣਾ ਚਾਹੀਦਾ, ਜੇ ਚਾਲੀ feed ਦਾ ਰੇਟ ਆ ਤਾਂ ਅੱਸੀ ਹੋਣਾ ਚਾਹੀਦਾ। ਪਰ ਚਾਰ ਪੰਜ ਬਿਮਾਰੀਆਂ ਵੀ ਨੇ ਜਿਹੜੀਆਂ ਬਹੁਤ ਵੱਡਾ ਘਾਟਾ ਪਾ ਰਹੀਆਂ, ਉਹਦੇ ਬਾਰੇ ਚਰਚਾ ਕਰਨੀ ਜ਼ਰੂਰੀ ਹੈ।
ਹੂੰ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਵੀ ਜੋੜ ਦਿਓ ਕਿ ਜਿਵੇਂ ਇਹ ਆਮ ਕਿਹਾ ਜਾਂਦਾ ਹੈ ਕਿ ਜੇਕਰ ਜਿਹੜਾ ਪਿਓਰ ਦੁੱਧ ਹੈ ਪਿੰਡਾਂ ਵੱਲੋਂ, ਕਸਬਿਆਂ ਵੱਲੋਂ, ਸ਼ਹਿਰਾਂ ਵੱਲੋਂ, dairy ਫਾਰਮਾਂ ਦੇ ਵੱਲੋਂ ਪੈਦਾ ਕੀਤਾ ਗਿਆ, ਜੇਕਰ ਸਿਰਫ ਮੰਡੀ ਦੇ ਵਿੱਚ, ਮਾਰਕੀਟ ਦੇ ਵਿੱਚ ਉਹੀ ਜਾਵੇ ਤਾਂ ਫਿਰ ਤਾਂ ਉਸ ਦੇ ਨਾਲ ਹੈ ਜਿਹੜਾ ਪੂਰੀ ਮੰਗ ਵੀ ਨਹੀਂ ਹੁੰਦੀ, ਪਰ ਦੁੱਧ ਜਿਹੜਾ ਕਿਤੇ ਨਾ ਕਿਤੇ ਮਿਲਾਵਟ ਵਾਲਾ ਇਸ ਦੇ ਵਿੱਚ ਆ ਜਾਂਦਾ ਹੈ ਤਾਂ ਉਹ ਇੱਕ ਵੱਡਾ ਖੋਰਾ ਲਾ ਜਾਂਦਾ ਹੈ ਇਸ ਕਿੱਤੇ ਦੀ ਕਮਾਈ ਨੂੰ।
ਹੂੰ ਮਿਲਾਵਟਖੋਰੀ ਨਾ, ਇਹ ਜੇ ਕੋਈ ਕਹਿੰਦਾ ਵੀ ਦੁੱਧ ਮਿਲਾਵਟ ਜੀ ਨਕਲੀ ਨਹੀਂ ਹੈਗਾ ਤਾਂ ਉਹ ਝੂਠ ਬੋਲਦਾ ਹੈਗਾ ਇਹ। ਪਰ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜਿਹੜਾ ਸਾਡੇ ਲੋਕ ਇਸ ਗੱਲ ਤੇ ਧਿਆਨ ਦਿੰਦੇ ਆ ਨਾ, ਜਦੋਂ ਇਹ ਕੰਪਨੀਆਂ ਗੱਲ ਕਰਦੀਆਂ ਵੀ ਜੀ ਦੁੱਧ ਬਹੁਤ ਨਕਲੀ ਹੈ, ਬਹੁਤ ਮਿਲਾਵਟੀ, ਇਸ ਕਰਕੇ ਰੇਟ ਨਹੀਂ ਮਿਲਦਾ, ਤਾਂ ਉਹ 'ਚ ਇੱਕ ਲੁਕਿਆ ਵਾ ਚੀਜ਼ ਹੈ ਨਾ ਜਿਹੜੀ ਮੈਂ ਬੜੇ ਸਾਲਾਂ ਤੋਂ ਕਹਿ ਰਿਹਾ, ਉਹ ਕੰਪਨੀਆਂ ਇਹ ਕਹਿ ਰਹੀ ਹੁੰਦੀਆਂ ਵੀ ਜੀ ਦੁੱਧ ਤੇ ਬੜੇ ਸਵਾਲੀਆ ਨਿਸ਼ਾਨ ਹੈ, ਦੁੱਧ ਘਿਓ ਪਨੀਰ ਤੇ ਸਵਾਲੀਆ ਨਿਸ਼ਾਨ ਹੈ, ਤੁਸੀਂ ਨਾ ਦੁੱਧ ਦੇ ਚੱਕਰ 'ਚ ਨਾ ਪਓ, ਤੁਸੀਂ ਕੋਲਡ ਡਰਿੰਕ, ਜੂਸ, ਇਹ ਜਿਹੜੇ ਸੌਫਟ ਡਰਿੰਕ, ਮੈਂਗੋ ਡਰਿੰਕ ਇਹ ਪੀਓ।
ਹੂੰ ਠੀਕ ਹੈ।
ਇਹ ਕੰਪਨੀਆਂ ਨਾਲ ਹੀ ਕਹਿ ਰਹੀ ਹੁੰਦੀਆਂ, ਸਾਨੂੰ ਸੁਣਦਾ ਨਹੀਂ ਇਹ।
ਹੂੰ
ਉਹ ਇਹ ਕਹਿੰਦੀਆਂ ਵੀ ਸਬਜ਼ੀਆਂ 'ਚ ਬਹੁਤ ਸਪਰੇਆਂ ਨੇ, ਫਲਾਂ ਤੇ ਬਹੁਤ ਸਪਰੇਆਂ ਨੇ, ਤੁਸੀਂ burger, pizza, chips, Kurkure, noodles ਇਹ ਖਾਓ।
ਬਦਲ ਦੇ ਤੌਰ ਤੇ ਆਪਣੀ ਚੀਜ਼ ਦਿੱਤੀ ਜਾ ਰਹੀ ਹੈ।
ਬਿਲਕੁਲ ਇਹੀ ਤਾਂ ਇਹ ਨਾ ਸਾਡਾ ਇੱਥੇ ਤਾਂ ਮੇਰੀ ਪੂਰੀ ਸਹਿਮਤੀ ਹੈ ਲੋਕਾਂ ਨਾਲ ਜੀ। ਨਕਲੀ ਦੁੱਧ ਦੀ ਸਮੱਸਿਆ ਹੈਗੀ, ਮਿਲਾਵਟੀ ਦੁੱਧ ਦੀ ਸਮੱਸਿਆ ਹੈਗੀ, ਸਭ ਨੂੰ ਪਤਾ ਹੈਗੀ, ਪਰ ਜਦੋਂ ਅਸੀਂ ਇਹ ਤੇ ਧਿਆਨ ਦਿੰਨੇ ਆ ਨਾ, ਅਸੀਂ ਇੱਕ ਪਾਸੇ ਤਾਂ ਤੁਸੀਂ ਤੁਸੀਂ ਮੈਂ ਪਸ਼ੂ ਰੱਖਦੇ ਆ, ਸਾਨੂੰ ਫਰਕ ਪੈਂਦਾ ਹੈਗਾ, ਜਿਹੜਾ ਗਾਹਕ ਹੈ ਦੁੱਧ ਲੈ ਰਿਹਾ ਉਹ ਤਾਂ ਬੰਦਾ ਕਹੂਗਾ ਯਾਰ ਮੈਂ ਕਾਹਨੂੰ ਚੱਕਰ 'ਚ ਪੈਣਾ, ਛੱਡੋ ਪਰਾਂ, ਸੁੱਕਾ ਲੈ ਲਓ, ਪਾਊਡਰ ਵਾਲਾ ਲੈ ਲਓ, ਹਨਾ, ਉਹਨੂੰ ਘੋਲ ਕੇ ਬਣਾ ਲਓ, ਹਨਾ, ਚਾਹ ਨਾ ਪੀਓ ਜਾਂ ਚਾਹ black black tea, black coffee ਹੁਣ ਆਮ ਚੱਲਣ ਲੱਗ ਗਈ, ਕਿਉਂਕਿ ਬਲੈਕ ਟੀ ਬਲੈਕ ਕਾਫੀ 'ਚ ਅਸੀਂ ਕੱਢਿਆ ਕੀ ਦੁੱਧ, ਨਾ ਤਾਂ ਚੀਨੀ ਕੱਢੀ, ਨਾ ਕੌਫੀ ਕੱਢੀ ਨਾ।
ਜੀ। ਹੂੰ
ਹੁਣ ਤੁਸੀਂ ਦੇਖੋ ਗੱਲ ਇੱਥੇ ਨਾ ਇਹ ਮੰਡੀਕਰਨ ਤੇ ਮਸਲੇ, ਆਪਾਂ ਕੌਫੀ ਦੀ ਵਿੱਚੋਂ ਬਾਈ ਚਾਂਸ ਗੱਲ ਨਿਕਲੇ, ਦੋ ਸੌ ਢਾਈ ਸੌ ਰੁਪਏ ਦਾ ਕੌਫੀ ਦਾ ਕੱਪ ਆਮ ਮਿਲਣ ਲੱਗ ਗਿਆ, ਹਨਾ, ਜਿੱਥੇ ਆਪਾਂ ਬੈਠੇ ਆ ਇੱਥੇ ਵੀ ਮਿਲ ਰਿਹਾ, ਹਨਾ।
ਦੋ ਰੁਪਈਏ ਵੀ ਜਿਹੜਾ ਜੱਟ ਜ਼ਿਮੀਂਦਾਰ ਕਿਸਾਨ ਕੌਫੀ ਬੀਜ ਰਿਹਾ, ਦੋ ਰੁਪਈਏ ਮੈਂ ਕਹਿ ਰਿਹਾ, ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ, ਦੋ ਸੌ ਰੁਪਏ ਦੇ ਕੱਪ ਚੋਂ ਦੋ ਰੁਪਈਏ ਵੀ ਉਹਨੂੰ ਨਹੀਂ ਜਾ ਰਹੇ ਜਿਹੜਾ ਕੌਫੀ ਪੈਦਾ ਕਰ ਰਿਹਾ।
ਜੀ। ਹੂੰ।
ਹੁਣ ਕੀ ਮਿਲਾਵਟੀ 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 ਉਹ ਵੱਡਾ ਮਸਲਾ ਨਹੀਂ ਹੈਗਾ, ਹੈਗਾ ਮਸਲਾ, ਪਰ ਸਾਨੂੰ ਅੱਛਾ ਦੂਜੀ ਗੱਲ ਇਹ ਹੈ, ਜਦੋਂ ਅਸੀਂ ਚਰਚਾ ਕਰਦੇ ਆ ਨਾ, ਵਿਚਾਰਾਂ ਦਾ ਮਤਭੇਦ ਬਿਲਕੁਲ ਨਾਰਮਲ ਹੈ, ਹੋਣਾ ਚਾਹੀਦਾ ਹੈ, ਕੋਈ ਇਹ ਮੇਰਾ ਕਿਸੇ ਨਾਲ ਉਹ ਨਹੀਂ ਹੈਗਾ। ਪਰ ਚਾਰ ਪੰਜ ਬਿਮਾਰੀਆਂ ਨੇ ਨਾ ਜਿਹੜੀਆਂ, ਜਦੋਂ ਜਿਹੜੇ ਬੰਦੇ ਮੰਨ ਲਓ ਸ਼ਹਿਰ 'ਚ ਦੁੱਧ ਵੇਚ ਰਹੇ ਆ, ਜਦੋਂ ਮੈਂ ਉਹਨਾਂ ਨੂੰ ਵੀ ਦੇਖਦਾ ਵੀ ਜੇ ਬੰਦਾ ਦਸ ਹਜ਼ਾਰ ਕਮਾ ਰਿਹਾ, ਇਹ ਪੰਜਾਹ ਹਜ਼ਾਰ ਕਮਾ ਸਕਦਾ, ਤੀਹ ਹਜ਼ਾਰ ਕਮਾ ਸਕਦਾ, ਤਾਂ ਫਿਰ ਮੈਂ ਉਹਨੂੰ ਕਹਿਣਾ ਵੀ ਯਾਰ ਤੁਸੀਂ ਤਾਂ ਚੀਜ਼ਾਂ ਠੀਕ ਕਰੋ।
ਜੀ।
ਜਿੰਨਾ ਦਾ ਮੰਡੀਕਰਨ ਸਹੀ ਹੈ ਨਾ, ਉਹਨਾਂ ਦਾ ਸਭ ਕੁਝ ਸਹੀ ਨਹੀਂ ਹੈਗਾ।
ਹੂੰ।
ਮੱਝਾਂ ਵਾਲੇ ਤੁਸੀਂ ਦੇਖੋ ਜਿਹੜੇ ਸ਼ਹਿਰਾਂ 'ਚ ਬੈਠੇ ਆ, ਖੰਨਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਉਹ ਹੁਣ ਸੱਤਰ ਅੱਸੀ ਸੌ ਰੁਪਏ ਲੀਟਰ ਦੁੱਧ ਵੇਚ ਰਹੇ ਆ। ਉਹਨਾਂ ਦੇ ਫਾਰਮਾਂ ਦਾ ਜਾਂ ਦੁੱਧ ਦੀ ਕੁਆਲਿਟੀ ਦਾ, ਇਹ ਤੋਂ ਅਸੀਂ ਮੁੱਖ ਨਹੀਂ ਮੋੜ ਸਕਦੇ, ਆਪਾਂ ਕਿਹੜੇ ਅੱਖਾਂ ਮੀਚ ਲਈਏ। ਦੁੱਧ ਦੀ ਕੁਆਲਿਟੀ ਤੇ ਉਹਨਾਂ ਦੇ dairy ਫਾਰਮਾਂ ਦੀ ਪੋਜੀਸ਼ਨ ਕੋਈ ਚੰਗੀ ਨਹੀਂ ਹੈਗੀ, ਖਾਸ ਕਰਕੇ ਜਿਹੜੇ ਬੰਦੇ ਗਿੱਲਾ ਦਾਣਾ ਦਾਰੂ ਫੈਕਟਰੀਆਂ ਦਾ ਦਾਣਾ ਪਾ ਰਹੇ ਆ। ਅੱਜ ਮੈਂ ਕਹਿ ਰਿਹਾ, ਮੈਂ ਬੜੇ ਸਾਲਾਂ ਤੋਂ ਕਹਿ ਰਿਹਾ, ਸਰਕਾਰ ਨੇ ਕੱਲ੍ਹ ਨੂੰ ਪੁੱਛਣਾ ਸਾਡੇ ਤੋਂ, ਇਹ ਵਿਸ਼ਾ ਬੜਾ ਲੰਬਾ, ਇਹਦੇ ਬਾਰੇ ਕਦੇ ਬਾਅਦ ਚ ਗੱਲ ਕਰਾਂਗੇ ਵੀ ਦੁੱਧ ਦੀ ਕੁਆਲਿਟੀ ਵਾਕਈ ਕਿੱਦਾਂ।
ਜੀ। ਹੂੰ।